ਗੁਰੂ ਘਰ ਆ ਕੇ ਸਕੂਨ ਨਹੀਂ ਮਿਲਣਾ ਤੇ ਫਿਰ ਗੁਰੂ ਘਰ ਹੈ ਹੀ ਇੱਥੇ ਵਾਸਤੇ।
ਉਹ ਸਾਡੇ ਤੇ ਮੇਰੇ ਪਰਿਵਾਰ ਤੇ ਧੰਨ ਧੰਨ ਬਾਬਾ ਦੀਪ ਸਿੰਘ ਦੀ ਕਿਰਪਾ ਹੋਈ ਹੈ ਨਾ, ਮੈਂ ਆਪਣੇ ਮੂੰਹੋਂ ਨਹੀਂ ਕੁਝ ਵੀ ਨਹੀਂ ਕਹਿ ਸਕਦਾ।
ਗੁਰੂ ਬਾਲਾ ਦੀ ਇੰਨੀ ਕਿਰਪਾ ਵਾ ਵੀ ਜੋ ਸ਼ਬਦਾਂ 'ਚ ਬਿਆਨ ਨਹੀਂ ਕੀਤੀ ਜਾ ਸਕਦੀ। ਜਦ ਕਿ ਇੱਕ ਜੇ ਸਵਾਸ ਦੇਣ ਵਾਲਾ ਵੀ ਉਹੀ ਆ, ਜੇ ਉਹਦੀ ਕਿਰਪਾ ਕਰਾਉਣ ਲੱਗੀ ਹੈ ਤੇ ਆਪਾਂ ਦੇ ਸਭ ਕੁਝ ਹੀ ਉਹਦਾ ਵਾ।
ਗੇਮਾਂ ਵਿੱਚ ਕੋਈ ਸਵਾਦ ਨਹੀਂ ਹੁੰਦਾ।
ਅੱਛਾ ਜੀ।
ਸਵਾਦ ਆਉਂਦਾ ਬਾਬੇ ਘਰ ਸੇਵਾ ਕਰਨ ਦਾ।
ਗੇਮਾਂ 'ਚ ਕੋਈ ਨਾ।
ਗੇਮਾਂ ਨਾਲ ਕੱਖ ਨਹੀਂ ਬਣਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੇ ਅਸੀਂ ਇਸ ਵੇਲੇ ਗੁਰਦੁਆਰਾ ਸਾਹਿਬ ਵਿਖੇ ਮੌਜੂਦ ਹਾਂ, ਟਾਹਲਾ ਸਾਹਿਬ ਵਿਖੇ, ਜਿੱਥੇ ਕਿ ਅੱਜ ਚੁਪਹਿਰਾ ਸਾਹਿਬ ਮੌਕੇ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਉਹ ਹਾਜ਼ਰੀ ਭਰ ਰਹੀ ਹੈ, ਸੰਗਤ ਜਿਹੜੀ ਹੈ ਉਹ ਨਤਮਸਤਕ ਹੋ ਰਹੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਅਸੀਂ ਕਰ ਰਹੇ ਹਾਂ ਟਾਹਲਾ ਸਾਹਿਬ ਤੋਂ, ਜਿੱਥੇ ਕਿ ਅ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਤੇ ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਉਹ ਹਾਜ਼ਰੀ ਭਰ ਰਹੀ ਹੈ। ਸੰਗਤ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਹਰ ਐਤਵਾਰ ਦੇ ਐਤਵਾਰ ਗਰਮੀ ਦੇ ਬਾਵਜੂਦ ਜਿਹੜੀ ਹੈ ਵੱਡੀ ਗਿਣਤੀ ਸੰਗਤ ਇੱਥੇ ਜਿਹੜੀ ਹੈ ਉਹ ਮੌਜੂਦ ਰਹਿੰਦੀ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬਾਬਾ ਜੀ, ਅ, ਕਿਹੜੇ ਨਗਰ ਤੋਂ ਆਏ ਤੁਸੀਂ?
ਵਾਹਿ ਖਾਲਸਾ ਵਾਹਿਗੁਰੂ। ਅਸੀਂ ਬਾਠ ਪਿੰਡ ਤੋਂ ਆਏ ਜੀ।
ਬਾਬਾ ਜੀ, ਅ, ਕਿੰਨੇ ਸਮੇਂ ਤੋਂ ਚੁਪਹਿਰੇ ਤੇ ਇੱਥੇ ਤੁਸੀਂ ਸੇਵਾ ਨਿਭਾ ਰਹੇ ਹੋ?
ਇੱਥੇ ਸਾਨੂੰ ਅਮ, ਚੌਥਾ ਹਫ਼ਤਾ ਹੋ ਗਿਆ ਜੀ।
ਅੱਛਾ ਜੀ।
ਹਾਂ, ਪਹਿਲਾਂ ਵੀ ਆਂਦੇ ਸੀ, ਉਦਾਂ ਹੀ ਸੇਵਾ ਕਰਦੇ ਸੀ ਪਹਿਲਾਂ ਆ ਕੇ, ਤੇ ਹੁਣ ਚੁਪਹਿਰੇ ਜਾਂਦੇ।
ਤਾਂ ਕਿਵੇਂ- ਜੀ ਜੀ। ਮਨ ਨੂੰ ਕਿੰਨਾ ਕੁ ਸਕੂਨ ਮਿਲਦਾ ਜੀ?
ਵਾਧੂ ਜੀ, ਗੁਰੂ ਘਰ ਆ ਕੇ ਸਕੂਨ ਨਹੀਂ ਮਿਲਣਾ ਤੇ ਫਿਰ ਗੁਰੂ ਘਰ ਹੈ ਹੀ ਇੱਥੇ ਵਾਸਤੇ, ਸਕੂਨ ਵਾਸਤੇ ਹੀ ਹੈ ਜੀ।
ਕੀ ਬਾਤ ਹੈ ਜੀ।
ਹਾਂ, ਜੋ- ਬੜੀ ਕਿਰਪਾ ਮਾਲਕ ਦੀ, ਬੜੀ ਕਿਰਪਾ।
ਤਾਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਜੀ ਪੂਰੀ?
ਫੌਜ ਚ ਆਇਆ ਮੈਂ।
ਅੱਛਾ ਜੀ।
ਹਾਂ।
ਸਾਬਕਾ ਫੌਜੀ ਹੋ ਜੀ?
ਹਾਂਜੀ ਹਾਂਜੀ ਹਾਂ।
ਹਾਂ, ਜਿੰਨਾ ਸਮਾਂ ਵੀ ਹੋ ਗਿਆ ਵਾ, ਕੋਈ ਅ, ਪ੍ਰਮਾਤਮਾ ਦੀ ਕਿਰਪਾ ਨਾਲ, ਬਾਬਾ ਜੀ ਦੀ ਕਿਰਪਾ ਨਾਲ ਕੋਈ ਦੁੱਖ ਦਲਿੱਦਰ ਵੀ ਉਹਨਾਂ ਨੇ ਸਾਰੇ ਦੂਰ ਕੀਤੇ ਆ ਜੀ?
ਸਭ ਕੁਝ ਕਿਰਪਾ ਉਹਨਾਂ ਦੀ ਜੀ, ਬਹੁਤ ਵਧੀਆ।
ਜੀ ਜੀ।
ਸਾਰੇ ਹਾਂ, ਉਹਦੀ ਜੋ ਮਹਾਰਾਜ ਨੂੰ ਉਹਨੂੰ ਮੰਨਣ ਲੱਗ ਜੀਏ ਤੇ ਫਿਰ ਤੇ ਸਾਰੀਆਂ ਵਾਸਤੇ ਕਿਰਪਾ ਹੁੰਦੀ ਹੈ, ਪਰ ਇਹ ਆ ਵੀ ਉਹ ਬੋਲ ਕੇ ਨਹੀਂ ਨਾ ਉਹ ਪਤਾ ਲੱਗਦਾ।
ਜੀ, ਜੀ,
ਹਾਂ, ਤੇ ਜਦੋਂ ਕਰਨਾ ਤੇ ਉਦੋਂ ਮਹਾਰਾਜ।
ਕਿਆ ਬਾਤ, ਧੰਨਵਾਦ ਜੀ। ਸੋ ਹੋਰ ਵੀ ਸੰਗਤ ਮੌਜੂਦ ਹੈ, ਗੱਲਬਾਤ ਅਸੀਂ ਕਰ ਲੈਂਦੇ। ਵਾਹਿਗੁਰੂ ਜੀ ਕਾ ਖਾਲਸਾ, ਅ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਤੇ ਗਰਮੀ ਦੇ ਬਾਵਜੂਦ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚਦੀ ਹੈ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿਹੜੇ ਪਿੰਡ ਤੋਂ ਆਏ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਨਗਰ ਮੇਰਾ ਪੰਜ ਵੜਿਆ ਜੀ।
ਅੱਛਾ ਜੀ। ਅ, ਗੁਰੂ ਘਰ ਨਾਲ ਜੁੜਿਆਂ ਨੂੰ ਕਿੰਨਾ ਸਮਾਂ ਹੋ ਗਿਆ, ਤਾਂ ਇੱਥੋਂ ਦੇ ਅ, ਪ੍ਰਮਾਤਮਾ ਦੀ ਕਿਰਪਾ, ਭਾਵ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਬਾਰੇ?
ਜੋ ਸਾਡੇ ਤੇ ਮੇਰੇ ਪਰਿਵਾਰ ਤੇ ਧੰਨ ਧੰਨ ਬਾਬਾ ਦੀਪ ਸਿੰਘ ਦੀ ਕਿਰਪਾ ਹੋਈ ਹੈ ਨਾ, ਮੈਂ ਆਪਣੇ ਮੂੰਹੋਂ ਨਹੀਂ ਕੁਝ ਵੀ ਨਹੀਂ ਕਹਿ ਸਕਦਾ।
ਜੀ ਜੀ।
ਮੈਂ ਕਦੀ ਸੋਚਿਆ ਵੀ ਨਹੀਂ ਸੀ ਕਿ ਜਦੋਂ ਦਾ ਮੈਂ ਬਾਬਾ ਦੀਪ ਸਿੰਘ ਦੇ ਚੁਪਹਿਰੇ ਤੇ ਆਉਣਾ ਵਾਂ, ਪਹਿਲਾਂ ਵੀ ਬਾਬਾ ਦੀਪ ਸਿੰਘ ਨਾਲ ਪੰਜ ਸੱਤ ਸਾਲ ਤੋਂ ਮੈਂ ਆਉਂਦਾ ਰਿਹਾ ਵਾਂ, ਪਰ ਜਿੰਨੀ ਮੇਰੇ ਤੇ ਕਿਰਪਾ ਹੋਈ ਹੈ ਨਾ, ਮੈਂ ਤੇ ਇੱਕੋ ਗੱਲ ਕਹੂੰਗਾ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਰਬੱਤ ਦਾ ਭਲਾ ਕਰੀ ਤੇ ਸਰਬੱਤ ਤੇ ਹੀ ਕਿਰਪਾ ਕਰੀ।
ਜੀ ਜੀ। ਜਿੰਨਾ ਸਮਾਂ ਵੀ ਚੁਪਹਿਰਿਆਂ ਤੋਂ ਪਹਿਲਾਂ ਸਿੱਖੀ ਸਰੂਪ ਵਿੱਚ ਵੀ ਹੋਣੀ ਆਏ ਹੋ ਤੁਸੀਂ, ਇਹ ਵੀ ਜ਼ਰੂਰ ਦੱਸਿਓ ਜੀ।
ਨਹੀਂ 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 ਜੀ ਨਹੀਂ, ਪਹਿਲੋਂ ਤੇ ਮੈਂ ਬਿਲਕੁਲ ਮੋਨਾ ਘੋਨਾ ਹੁੰਦਾ ਹਾਂ। ਇਹ ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਹੀ ਆ ਜੋ ਕੁਛ ਵੀ ਹੋਇਆ ਵਾ।
ਅੱਛਾ ਜੀ, ਅੱਛਾ ਜੀ, ਅੱਛਾ ਜੀ।
ਇਹ ਮੈਂ ਹਰ ਐਤਵਾਰ ਆਉਣਾ ਜੀ।
ਪਹਿਲਾਂ ਮਤਲਬ ਕੇਸ ਨਹੀਂ ਸੀ ਰੱਖੇ?
ਨਹੀਂ ਬਿਲਕੁਲ ਜੀ, ਮੈਂ ਬਿਲਕੁਲ ਕੇਸ ਨਹੀਂ ਸੀ ਹੈਗੇ ਸੀ।
ਜੀ ਜੀ। ਪ੍ਰੇਰਨਾ ਜਿਹੜੀ ਕਿੰਨਾ ਵੱਲ ਵੇਖ ਕੇ, ਕੋਈ ਪਿੰਡੋਂ ਆਉਂਦਾ ਸੀ ਜਾਂ ਕਿਵੇਂ?
ਨਹੀਂ, ਪ੍ਰੇਰਨਾ ਤੇ ਮੈਂ ਅਸਲ 'ਚ ਸ਼ੁਰੂ 'ਚ ਪਹਿਲਾਂ ਹੀ ਆਉਂਦਾ ਸੀ। ਉਹ ਸਾਡੇ ਪਿੰਡ ਆ ਸੰਤ ਬਾਬਾ ਨਿਰੰਜਨ ਸਿੰਘ ਜੀ, ਉਹਨਾਂ ਦੀ ਕਿਰਪਾ ਦੇ ਨਾਲ ਵੀ ਤੂੰ ਗੁਰੂ ਘਰ ਦੇ ਨਾਲ ਜੁੜਿਆ ਵਾ ਤੇ ਆਪਾਂ ਦਾੜਾ ਰੱਖੀਏ, ਪ੍ਰਕਾਸ਼ ਕਰੀਏ।
ਜੀ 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 ਜੀ
ਤੇ ਉਤੋਂ ਹੀ ਮੈਂ ਜਦੋਂ ਦਾ ਬਾਬਾ ਦੀਪ ਸਿੰਘ ਦੇ ਦਰਬਾਰ ਤੇ ਆਉਣਾ ਵਾ ਤੇ ਮਹਾਰਾਜ ਦੀ ਕਿਰਪਾ ਵਾ, ਸਿੱਖੀ ਪੂਰੀ ਸਰੂਪ ਚੜ੍ਹਦੀ ਕਲਾ ਵਿੱਚ ਆ ਜੀ।
ਜੀ ਜੀ ਜੀ। ਹਾਲੇ ਵੀ ਕਈ ਸੰਗਤਾਂ ਜਿਹੜੀਆਂ ਘਰਾਂ ਦੇ ਵਿੱਚ ਹੁੰਦੀਆਂ ਨੇ, ਜਿਨ੍ਹਾਂ ਨੂੰ ਕਿਹਾ ਜਾਂਦਾ ਕਿ ਉਹਨਾਂ ਦਾ ਇੱਕੋ ਕਹਿ ਸਕਦੇ ਆ ਕਿ ਜੀਵਨ ਹੀ ਇਸ ਤਰੀਕੇ ਨਾਲ ਕਿ ਗੁਰੂ ਘਰ ਵਾਸਤੇ ਟਾਈਮ ਨਹੀਂ ਨਿਕਲਦਾ, ਉਹਨਾਂ ਲਈ ਸੁਨੇਹਾ ਕੀ ਹੈ ਵੀ ਗੁਰੂ ਘਰ ਦੇ ਲਈ ਟਾਈਮ ਕੱਢਣਾ ਚਾਹੀਦਾ?
ਨਹੀਂ ਬਿਲਕੁਲ ਜੀ, ਕੱਢਣਾ ਚਾਹੀਦਾ ਜੀ। ਇਹ ਧਰਤੀ ਦੇ ਵੇਖੋ ਤੁਸੀਂ, ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਆ ਰਹੀ ਹੈ, ਇੰਨੀ ਗਰਮੀ ਦੇ ਬਾਵਜੂਦ ਵੀ ਆ ਰਹੀ ਆ। ਮੈਂ ਤੇ ਸਰਬੱਤ ਸੰਗਤ ਗਾੜੀ ਇਹੋ ਅਪੀਲ ਕਰੂੰਗਾ ਕਿ ਵੱਧ ਤੋਂ ਵੱਧ ਗੁਰੂ ਘਰ ਨਾਲ ਜੁੜਿਆ ਜਾਵੇ, ਘਰਾਂ ਚੋਂ ਬਾਹਰ ਨਿਕਲ ਕੇ ਤੇ ਗੁਰਬਾਣੀ ਦੇ ਨਾਲ ਜੁੜਿਆ ਜਾਵੇ।
ਸੰਗਤ ਦੇ ਵਿੱਚ ਕਿੰਨਾ ਕੁ ਫਰਕ ਪਿਆ ਦਿਨ ਪ੍ਰਤੀ ਦਿਨ ਜਿਹੜੀ ਸੰਗਤ 'ਚ ਵਾਧਾ ਹੋ ਰਿਹਾ ਜੀ?
ਭਾਜੀ ਲੱਖਾਂ ਦੀ ਤਾਦਾਦ ਦੇ ਵਿੱਚ ਆ ਜੀ, ਵਾਧਾ ਨਹੀਂਗਾ, ਦਸ ਵੀਹ ਗੁਣਾ ਵਾਧਾ ਹਰ ਚੁਪਹਿਰੇ ਦੇ ਵਿੱਚ।
ਜੀ ਜੀ
ਜੇ ਅੱਜ ਇੰਨੀਆਂ, ਅਗਲੇ ਐਤਵਾਰ ਇਹਦੇ ਨਾਲੋਂ ਵੀ ਜ਼ਿਆਦਾ ਹੁੰਦੀ ਹੈ ਜੀ।
ਜੀ
ਦਿਨੋਂ ਦਿਨ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਆ ਰਹੀਆਂ।
ਜੀ ਜੀ। ਬਾਬਾ ਦੀਪ ਸਿੰਘ ਜੀ ਦੇ ਦਰ ਤੇ ਨਤਮਸਤਕ ਹੋ ਕੇ ਫਿਰ ਮਨ ਨੂੰ ਕਿੰਨਾ ਕੁ ਸਕੂਨ ਮਿਲਦਾ?
ਮੈਂ ਕਿਹਾ ਜੀ ਬਿਲਕੁਲ ਨਹੀਂ ਜੀ, ਮੈਂ ਕਿਤੇ ਗਿਆ ਸੀ, ਅੱਜ ਲੇਟ ਹੋ ਗਿਆ ਵਾਂ, ਪਰ ਮੇਰਾ ਇੱਕੋ ਮਨੋਕਾਮਨਾ ਹੈ ਕਿ ਐਤਵਾਰ ਪਹੂਵਿੰਡ ਸਾਹਿਬ, ਟਾਹਲਾ ਸਾਹਿਬ ਤੇ ਚਲੋ ਇਹਨਾਂ ਦੋ ਦਰਬਾਰ ਤੇ ਮੈਂ ਹਰ ਐਤਵਾਰ ਆਉਣਾ ਹੀ ਆਉਣਾ ਜੀ।
ਜੀ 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 ਜੀ। ਬਹੁਤ ਬਹੁਤ ਧੰਨਵਾਦ ਜੀ। ਸੋ ਹੋਰ ਵੀ ਵੀਰ ਜੀ ਮੌਜੂਦ ਨੇ। ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਤਜਿੰਦਰ ਸਿੰਘ, ਇਲਾਕਾ ਪਿੰਡ ਆਪਣਾ ਮੁਰਾਦਪੁਰ ਤਰਨਤਾਰਨ ਤੋਂ।
ਜੀ ਜੀ ਜੀ
ਵੀ ਹਰ ਐਤਵਾਰ ਸ- ਜਿਵੇਂ ਕਿ ਗੁਰੂ ਮਹਾਰਾਜ ਆਪ ਹੀ ਕਿਰਪਾ ਕਰਦੇ ਆ ਵੀ ਚੁਪਹਿਰਾ ਸਾਹਿਬ ਦੀ ਆਪਾਂ ਜੋੜੇ ਘਰ ਸੇਵਾ ਕਰੀਦੀ ਆ ਪਰਿਵਾਰ ਦੇ ਨਾਲ, ਪਰਿਵਾਰ ਆਪਣਾ ਅਹ ਗੁਰਬਾਣੀ ਸਰਵਣ ਕਰ ਲੈਂਦਾ, ਚੁਪਹਿਰਾ ਸਾਹਿਬ ਦੀ ਆਪਣਾ ਸੇਵਾ ਕਰ ਲਈਦੀ ਆ।
ਜੀ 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 ਜੀ
ਜਾਣੀ ਕਿ ਬਹੁਤ ਜ਼ਿਆਦਾ ਮਨ ਨੂੰ ਆਨੰਦ ਹੁੰਦਾ ਕਿ ਕਦੋਂ ਐਤਵਾਰ ਆਵੇ ਤੇ ਕਦੋਂ ਸੇਵਾ ਕਰ ਚੱਲੀਏ।
ਜੀ ਜੀ
ਤੇ ਬਾਕੀ ਗੁਰੂ ਮਹਾਰਾਜ ਦੀ ਇੰਨੀ ਕਿਰਪਾ ਵਾ ਵੀ ਜੋ ਸ਼ਬਦਾਂ 'ਚ ਬਿਆਨ ਨਹੀਂ ਕੀਤੀ ਜਾ ਸਕਦੀ। ਜਾਣੀ ਕਿ ਇੱਕ ਜੇ ਸਵਾਸ ਦੇਣ ਵਾਲਾ ਵੀ ਉਹੀ ਆ, ਜੇ ਉਹਦੀ ਕਿਰਪਾ ਕਰਾਉਣ ਲੱਗੀ ਤੇ ਆਪਾਂ ਦੇ ਸਭ ਕੁਝ ਹੀ ਉਹਦਾ ਵਾ। ਆਪਾਂ ਇਹਨੂੰ ਐਵੇਂ ਨਿੱਕੀਆਂ ਮੋਟੀਆਂ ਦੁਨਿਆਵੀ ਵਸਤੂਆਂ ਦੇ ਵਿੱਚ, ਕਾਰਾਂ ਗੱਡੀਆਂ ਜਾਂ ਹੋਰ ਚੀਜ਼ਾਂ ਵੀਜ਼ਿਆਂ ਦੇ ਵਿੱਚ ਨਹੀਂ ਤੁਲਨਾ ਕਰ ਸਕਦੇ।
ਜੀ ਜੀ
ਜੋ ਉਹਦੀ ਕਿਰਪਾ ਵਾ, ਮੈਂ ਮੋਨਾ ਘੋਨਾ ਹਾਂ ਤੇ ਅੱਜ ਗੁਰੂ ਮਹਾਰਾਜ ਦੀ ਕਿਰਪਾ ਨਾਲ ਦਾੜਾ ਵੀ ਪ੍ਰਕਾਸ਼ ਹੋ ਰਿਹਾ, ਕੇਸ ਵੀ ਹੋ ਰਿਹਾ, ਗੜੀ ਮੇਰਾ ਬੱਚਾ ਵਾ ਉਹ ਵੀ ਸਿੱਖੀ ਸਰੂਪ 'ਚ ਆ।
ਜੀ ਜੀ
ਗੁਰੂ ਕੋ ਸਿੱਖੀ ਦੀ ਦਾਤ, ਨਾਮ ਦੀ ਦਾਤ, ਚੜ੍ਹਦੀ ਕਲਾ ਦਾ ਉੱਚਾ ਸੁੱਚਾ ਜੀਵਨ ਬਖਸ਼ੀ ਗੁਰੂ ਮੈਂ ਕਿਰਪਾ ਕਰਨ। ਬਾਕੀ ਜੇ ਸੰਸਾਰੀ ਦਾਤਾਂ ਉਹ ਤੇ ਬੰਦੇ ਦੀਆਂ ਮੁੱਕਦੀਆਂ ਹੀ ਨਹੀਂ ਹੈ।
ਲੋਕਾਂ ਵੱਲੋਂ ਕਿਹਾ ਜਾਂਦਾ ਕਿ ਨੌਜਵਾਨ ਜਿਹੜੇ ਨੇ ਉਹ ਉਹ ਨਸ਼ੇ 'ਚ ਗਲਤਾਨ ਨੇ, ਪਰ ਇੱਥੇ ਆ ਕੇ ਵੇਖਿਆ ਜਾਂਦਾ ਨੌਜਵਾਨ ਜਿਹੜੇ ਉਹ ਸੇਵਾ ਕਰਦੇ ਨੇ ਗੁਰੂ ਘਰ ਦੀ।
ਵੇਖੋ ਜੀ ਵੀਰ ਜੀ, ਜਿਹੜਾ ਸ਼ਹੀਦਾਂ ਸ਼ਹੀਦਾਂ ਦਾ ਪਹਿਰਾ ਵਾ, ਉਹਦੇ ਵਿੱਚ ਹੀ ਇੱਕ ਇੰਨੀ ਕੁ ਤਾਕਤ ਆ, ਰੂਹਾਨੀ ਤਾਕਤ ਆ, ਉਹਦੇ ਗਾੜੀ ਕੋਈ ਵੀ ਨਸ਼ੇ ਨੁਸ਼ੇ ਸਭ ਦੁਨੀਆ ਦੇ ਪਰੇ ਆ।
ਜੀ ਜੀ
ਕੋਈ ਵੀ ਨਸ਼ਿਆਂ ਵਾਲਾ ਕੋਈ ਵੀ ਆ, ਜਦੋਂ ਸ਼ਹੀਦਾਂ ਦੀ ਸ਼ਰਨ ਚ ਆ ਜਾਂਦਾ ਵਾ, ਉਹਦੇ ਸਾਰੇ ਦੁੱਖੜੇ ਕੱਟੇ ਜਾਂਦੇ ਆ।
ਜੀ।
ਇਸ ਕਰਕੇ ਦੁਨੀਆ ਦੇ ਜੋ ਆਖੀ ਜਾਂਦੇ ਨਸ਼ੇ ਜਿਹੜੇ ਕਰਦੇ ਉਹ ਕਰਦੇ ਵੀ ਹੋਣਗੇ, ਪਰ ਇੱਥੇ ਵੇਖੋ ਨਾ ਐਤਵਾਰ ਕਿੱਦਾਂ ਸੰਗਤਾਂ ਦਾ ਹੜ੍ਹ ਹੁੰਦਾ। ਇਹ ਬਾਬਾ ਟਾਹਲਾ ਸਾਹਿਬ ਆ, ਗੁਰੂ ਸ਼ੀਸ਼ਗੰਜ ਸਾਹਿਬ ਆ, ਆਪਣੇ ਪਹੁਵਿੰਡ ਸਾਹਿਬ ਆ, ਸ਼ਹੀਦਾਂ ਜਿੰਨੇ ਵੀ ਗੁਰੂ ਘਰ ਵਾ, ਉੱਥੇ ਵੇਖੋ ਸੰਗਤਾਂ ਦਾ ਹੜ੍ਹ ਆਇਆ ਪਿਆ ਵਾ।
ਜੀ ਜੀ
ਐਡੀ ਗਰਮੀ ਦੇ ਵਿੱਚ ਵੇਖ ਲਓ, ਬਰਸਾਤ ਦੇ ਵਿੱਚ ਵੇਖ ਲਓ, ਸੰਗਤਾਂ ਦਾ ਜਿੱਦਾਂ ਦਾ ਹੜ੍ਹ ਦਾ ਤਿਉਂ ਦਾ ਤਿਉਂ ਹੀ ਰਹਿੰਦਾ, ਸ਼ਰਧਾ ਬਰਕਰਾਰ ਆ। ਵੇਖੋ ਬੀਬੀਆਂ ਗਰਮੀਆਂ ਦੇ ਵਿੱਚ ਵੀ ਚੁਪਹਿਰਾ ਸਾਹਿਬ ਦੀ ਪੂਰੀ ਪੂਰਾ ਚੁਪਹਿਰਾ ਸਾਹਿਬ ਕਰਦੀਆਂ। ਜਿਹੜੇ ਜੋੜੇ ਘਰ ਲੰਗਰ ਘਰ ਜੋ ਸੇਵਾ ਕਰਦੇ ਆ, ਉਹ ਵੀ ਆਪਣੇ ਲੋਹ ਤੇ ਵੀ ਤਪਦੀ ਗਰਮੀ ਸੇਵਾ ਕਰਦੀਆਂ। ਇਹ ਗੁਰੂ ਦਾ ਓਟ ਆਸਰਾ ਹੀ ਆ ਜੀ।
ਜੀ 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 ਜੀ।
ਸੱਚ ਪੁੱਛੋ ਤਾਂ ਮੈਂ ਆਪਣੀ ਖੁਦ ਵਾਹੀ ਕਰਦਾ ਹਾਂ, ਤੇ ਮੈਂ ਜਿੰਨਾ ਚਿਰ ਇੱਥੇ ਆ ਕੇ ਸੇਵਾ ਕਰ ਲੈਂਦਾ, ਮੈਂ ਕਦੇ ਘਰ ਦਾ ਕੰਮ ਨਹੀਂ ਕੀਤੀ ਕੀਤਾ।
ਅੱਛਾ ਜੀ, ਅੱਛਾ ਜੀ।
ਮੈਂ ਖੇਤੀਬਾੜੀ ਦਾ ਕੰਮ ਕਰਦਾ ਹਾਂ।
ਜੀ ਜੀ
ਮੈਂ ਸੱਚ ਬੋਲੂਗਾ ਕੈਮਰੇ ਤੇ, ਮੈਂ ਕਦੇ ਚਾਰ ਪੰਜ ਘੰਟੇ ਆਪਣੀ ਜ਼ਮੀਨ 'ਚ ਕੰਮ ਨਹੀਂ ਕੀਤਾ।
ਜੀ ਜੀ
ਜਿੰਨਾ ਇੱਥੇ ਆ ਕੇ ਉਤਸ਼ਾਹ ਮਿਲਦਾ, ਉਹ ਇੱਥੇ ਸੇਵਾ ਕਰਨ ਨੂੰ ਜੀ ਕਰਦਾ। ਜੋ ਹਫ਼ਤੇ ਦੀਆਂ ਟੈਨਸ਼ਨਾਂ ਹੁੰਦੀਆਂ ਵਾ, ਇੱਥੇ ਆ ਕੇ ਸਭ ਖਤਮ ਹੋ ਜਾਂਦੀਆਂ। ਹੁਣ ਇੱਕ ਹਿਸਾਬ ਦਾ ਭੜਕ ਨੂੰ ਸੋਮਵਾਰ ਆ, ਇੱਕ ਹਿਸਾਬ ਦਾ ਵੀ ਨਵਾਂ ਸਾਲ, ਨਵਾਂ ਦਿਨ, ਨਵੀਂ ਉਮੀਦ ਆ।
ਜੀ ਜੀ।
ਸਾਰੇ ਸਾਲ ਦੀਆਂ ਗੁਰੂ ਮਹਾਰਾਜ ਨੇ ਆਪੇ ਬਖਸ਼ਿਸ਼ ਕਰਨੀ, ਆਪੇ ਕਿਰਪਾ ਕਰਨੀ, ਕਿਸੇ ਚੀਜ਼ ਦੀ ਟੋਟ ਨਹੀਂ ਹੋਣ ਦਿੰਦਾ ਜੀ।
ਮਨ ਦੇ ਵਿੱਚ ਕੀ ਵਿਚਾਰ ਹੈ ਕਿ ਜਿੰਨਾ ਚਿਰ ਸਵਾਸ ਨੇ ਇਹ ਦਿਨ ਜਿਹੜਾ ਐਤਵਾਰ ਦਾ ਉਹ ਪੱਕਾ ਗੁਰੂ ਘਰ ਲੇਖੇ ਲੱਗਾ ਹੋਇਆ ਜੀ?
ਵੇਖੋ ਜੀ, ਇਹਦੇ ਗੁਰੂ ਮਹਾਰਾਜ ਨੇ ਕਿਰਪਾ ਆਪ ਕਰਨੀ ਆ। ਵੈਸੇ ਤਾਂ ਨਾ ਕੋਈ ਵਿਆਹ ਦਾ ਕਾਰਡ ਕੋਈ ਵੀ ਐਤਵਾਰ ਨੂੰ ਆ ਚਾਹੀਦਾ ਨਾ ਆ ਜਾਂਦਾ ਨਾ, ਬੜੀ ਮਨ ਨੂੰ ਦੁਖੀ ਜਾਂਦਾ ਵੀ ਯਾਰ ਇਹਨੂੰ ਹੁੜੇ ਸਗਨ ਦੇ ਕੇ ਤੋਰ ਦਈਏ, ਵੀ ਐਤਵਾਰ ਨੂੰ ਤੇ ਗੁਰੂ ਘਰ ਦੇ ਲੜ ਲੱਗੀ ਜਾ ਕੇ।
ਅੱਛਾ ਜੀ। ਜੀ ਜੀ ਜੀ।
ਵੀ ਇੱਕ ਤੇ ਆਪਾਂ ਜਿਵੇਂ ਹਫ਼ਤੇ ਦੇ ਚਾਰ ਦਿਨ, ਆਪਾਂ ਦੇ ਚਾਰ ਦਿਨ ਹੀ ਆ ਕੇ ਹਫ਼ਤੇ ਦੀ ਸੇਵਾ ਕਰ ਲਈਏ, ਰੋਜ਼ ਤੇ ਹੁੰਦੀ ਨਹੀਂ ਗੀ।
ਹਾਂਜੀ।
ਤੇ ਬੜੀ ਬਾਹਰ ਦੀ ਕਿਰਪਾ ਉਹ ਉਹ ਕਰਾਉਣ ਵਾਲਾ ਜੀ, ਬੰਦੇ ਦੇ ਆਪਣੇ ਵੱਸ ਕੋਈ ਨਹੀਂ।
ਜੀ ਜੀ। ਅੱਛਾ, ਇਹ ਤੁਹਾਡਾ ਬੇਟਾ ਵੀ ਤੁਹਾਡੇ ਨਾਲ ਹੀ ਆਏ?
ਹਾਂਜੀ, ਬੇਟਾ ਵੀ ਹੈ ਨਾਲ, ਇਹ ਵੀ ਨਾਲ ਆਪਣੇ।
ਜੀ ਜੀ। ਤੁਹਾਡਾ ਨਾਂ ਕੀ ਵੀਰ ਜੀ?
ਮੇਰਾ ਨਾਮ ਅਰਮਾਨ ਸਿੰਘ, ਸਰਦਾਰ ਅਰਮਾਨ ਸਿੰਘ ਮੱਲੀ।
ਤੁਸੀਂ ਆਪਣੇ, ਅੱਛਾ ਜੀ, ਤੁਸੀਂ ਪਾਪਾ ਦੇ ਨਾਲ ਹਰ ਐਤਵਾਰ ਫਿਰ ਆਉਂਦੇ?
ਹਾਂਜੀ, ਹਰ ਐਤਵਾਰ।
ਅੱਛਾ ਜੀ, ਤਾਂ ਜਿਹੜੇ ਤੁਹਾਡੇ ਸਾਥੀ ਨੇ ਜਾਂ ਦੋਸਤ ਨੇ ਤੁਹਾਡੇ ਵਾਂਗ, ਉਹਨਾਂ ਨੂੰ ਵੀ ਤੁਸੀਂ ਕਹਿੰਦੇ ਹੁੰਦੇ ਵੀ ਆਪਾਂ ਜਾ?
ਹਾਂਜੀ। ਹਾਂਜੀ, ਉਹਨਾਂ ਨੂੰ ਵੀ ਕਹਿੰਦੇ ਕਿ ਆਇਆ ਕਰੋ, ਸੇਵਾ ਕਰਿਆ ਕਰੋ, ਬੜਾ ਮਨ ਨੂੰ ਖੁਸ਼ੀ ਮਿਲਦੀ ਆ।
ਅੱਛਾ ਜੀ,
ਜੇ ਆਪਾਂ ਬਾਬੇ ਕੋਲ ਆਉਂਦੇ ਆ ਤੇ ਬਾਬੇ ਬੜੀ ਖੁਸ਼ੀ ਮਿਲਦੀ ਹੈ। ਗੇਮਾਂ ਵਿੱਚ ਕੋਈ ਸਵਾਦ ਨਹੀਂ ਹੁੰਦਾ, ਸਵਾਦ ਆਉਂਦਾ ਬਾਬੇ ਘਰ ਸੇਵਾ ਕਰਨ ਦਾ।
ਅੱਛਾ ਜੀ। ਗੇਮਾਂ 'ਚ ਕੋਈ ਨਾ।
ਗੇਮਾਂ ਨਾਲ ਕੱਖ ਨਹੀਂ ਬਣਦਾ।
ਕਿਆ ਬਾਤ ਹੈ ਜੀ।
ਹਾਂਜੀ।
ਸੋ ਤੁਸੀਂ ਵੇਖ ਸਕਦੇ ਹੋ ਕਿ ਭਾਵਨਾ ਜਿਹੜੀਆਂ ਸੰਗਤ ਦੀਆਂ ਜਿਹੜੀਆਂ ਗੁਰੂ ਘਰ ਦੇ ਨਾਲ ਜੁੜੀਆਂ ਨੇ, ਤਾਂ ਛੋਟੇ ਬੱਚੇ ਨੇ ਵੀ ਆਪਣੀ ਜਿਹੜੀ ਆ ਉਹ ਮਨ ਦੀ ਗੱਲ ਦੱਸੀ। ਆਪਣੇ ਪਿਤਾ ਨਾਲ ਹਰ ਐਤਵਾਰ ਆਉਣ ਆਉਣ ਵਾਲੀ ਸੰਗਤ ਨਾਲ ਸਾਡੀ ਕੋਸ਼ਿਸ਼ ਹੈ ਕਿ ਅਸੀਂ ਗੱਲਬਾਤ ਕਰਨ ਦੀ ਜਿਹੜੀ ਆ ਇਸ ਵੇਲੇ ਕੋਸ਼ਿਸ਼ ਕਰਦੇ, ਪਰ ਫਿਲਹਾਲ ਤਸਵੀਰ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਗੁਰੂ ਘਰ ਦੀ ਵਿਖਾਈ ਜਾਵੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਉਹ ਨਤਮਸਤਕ ਹੋ ਰਹੀ ਹੈ, ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਪਹੁੰਚ ਰਹੀ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਰਦਾਰ ਕੁਲਦੀਪ ਸਿੰਘ ਬੰਡਾਲਾ।
ਹਾਂਜੀ ਬਾਬਾ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਸਰਦਾਰ ਬਲਦੇਵ ਸਿੰਘ ਸੰਧੂ।
ਅਜੇ ਬਾਬਾ ਜੀ, ਗੁਰੂ ਘਰ ਦੇ ਨਾਲ ਜੁੜੀਆਂ ਭਾਵਨਾਵਾਂ ਕੀ ਸੰਗਤ ਜਿਹੜੀ ਵੀ ਦੇਖ ਰਹੀ, ਕੀ ਕਹਿਣਾ ਚਾਹੋਗੇ ਜੀ?
ਮੈਂ ਉੱਨੀ ਸੌ ਨੱਬੇ ਦਾ ਇੱਥੇ ਆਉਣਾ ਗੁਰੂ ਘਰ।
ਅੱਛਾ ਜੀ। ਜੀ ਜੀ
ਬਾਬਾ ਦਰਸ਼ਨ ਸਿੰਘ ਉੱਨੀ ਸੌ ਅਠਾਸੀ ਦੇ ਇੱਥੇ ਬੈਠੇ।
ਜੀ ਜੀ ਜੀ
ਬਾਬੇ ਦੀਪ ਸਿੰਘ ਦੀ ਚੜ੍ਹਦੀ ਕਲਾ ਹੀ ਆ। ਉਦੋਂ ਦਾ ਹਿਸਾਬ ਲਾ ਲਓ ਵੀ ਇੱਥੇ ਕੁਛ ਵੀ ਨਹੀਂ ਸੀ, ਬਹੁਤ ਜ਼ਿਆਦੀ ਥੋੜ੍ਹੀ ਸੰਗਤ ਸੀ।
ਜੀ
ਹੁਣ ਜਿੰਨੀ ਸੰਗਤ ਰਲੀ ਆ, ਮਹਾਰਾਜ ਕੋ ਮੰਗੀਆਂ ਮੁਰਾਦਾਂ, ਜੋ ਮੰਗੀਦਾ ਸੋ ਮਿਲਦਾ।
ਜੀ ਜੀ
ਤੇ ਗੁਰੂ ਘਰ ਦੀ ਮੇਰੇ ਕੋਲ ਸੇਵਾ ਵੀ ਆ ਦਸਾਂ ਬਾਰਾਂ ਪਿੰਡਾਂ ਦੀ।
ਜੀ
ਵਾਹਿਗੁਰੂ ਦੀ ਕਿਰਪਾ ਨਾਲ ਸੱਤ ਅੱਠ ਟਰਾਲੀਆਂ ਰਕਾਂ ਦੀ ਸੰਗਤ ਸੱਦਦੀ ਆ ਤੇ ਨਾਲ ਸੇਵਾ ਦਿੰਦੀ ਇੱਥੇ ਆਉਂਦੀ ਆ।
ਜੀ
ਹੋਰ ਵੀ ਸਾਡੀ ਸੰਗਤ ਇਸ ਤਰ੍ਹਾਂ ਹੀ ਗੱਡੀਆਂ ਲੈ ਕੇ ਜਾਂਦੇ ਆ, ਸੰਗਤ ਆਂਦੀ ਆ ਕੇ ਤੇ ਸਾਡੇ ਕੋਲ ਸੇਵਾ ਖੜੋ ਤੇ ਸੇਵਾ ਕਰ ਰਹੇ ਆ ਤੇ ਚੜ੍ਹਦੀ ਕਲਾ ਮਹਾਰਾਜ ਦੀ ਕਿਰਪਾ ਵਾ।
ਜੀ ਜੀ
ਜਿੱਧਰ ਵੀ ਵੇਖੀਦਾ ਉੱਧਰ ਵੀ ਜਿਹੜੀ ਸੰਗਤ ਵੀ ਮਿਲਦੀ ਉਹ ਦੱਸਦੀ ਵੀ ਬਹੁਤ ਬਹੁਤ ਸਾਡੇ ਤੇ ਕਿਰਪਾ, ਧੰਨ ਧੰਨ ਬਾਬਾ ਦੀਪ ਸਿੰਘ।
ਜੀ ਜੀ
ਪ੍ਰਤੱਖ ਚੀਜ਼ਾਂ ਇੱਥੇ ਮਿਲਦੀਆਂ ਵਾ, ਭਾਵਨਾ ਬਣਾਉਣੀ ਚਾਹੀਦੀ ਆ। ਚੁਪਹਿਰਾ ਸਾਹਿਬ ਕੱਟਦੇ ਆ, ਚੁਪਹਿਰਾ ਸਾਹਿਬ ਦੇ ਉੱਤੇ ਜੋ ਵੀ ਆਉਂਦਾ ਵਾ ਵਾਹਿਗੁਰੂ ਮਨੋਕਾਮਨਾ ਪੂਰੀਆਂ ਹੁੰਦੀਆਂ।
ਜੀ
ਧੰਨ ਧੰਨ ਬਾਬਾ ਦੀਪ ਸਿੰਘ, ਬਹੁਤ ਸ਼ਹੀਦ ਸਿੰਘ ਮਿਹਰਾਂ ਵਾਲ, ਮਿਹਰਾਂ ਦਾ ਮੀਂਹ ਵਸਾ ਰਹੇ ਆ ਸੰਗਤ।
ਬਾਬਾ ਜੀ, ਜਿਵੇਂ ਵੇਖਿਆ ਜਾਵੇ ਪਹਿਲਾਂ ਇੱਥੇ ਲੰਗਰ ਹਾਲ ਨਹੀਂ ਸੀ ਵੱਡਾ ਵੱਡਾ ਹੁੰਦਾ, ਜਾਂ ਜੋੜਾ ਘਰ ਵੀ ਹੁਣ ਬਣਿਆ। ਸੋ ਮਾਲਕ ਦੀ ਕਿਰਪਾ ਦੇ ਨਾਲ ਜਿਹੜਾ ਹੈ, ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਇੱਥੇ ਹੁਣ ਉਸਾਰੀਆਂ ਸ਼ੁਰੂ ਵੀ ਹੋਈਆਂ ਸੰਗਤ ਦੇ ਸੁਵਿਧਾਵਾਂ ਵਾਸਤੇ। ਤਾਂ ਜਿਹੜੀ ਸੰਗਤ ਹੈ ਇੱਕ ਕਹਿ ਸਕਦੇ ਹਾਂ ਕਿ ਥੋੜੇ ਚਿਰ ਦੇ ਵਿੱਚ ਪ੍ਰਚਾਰ ਵੀ ਜਿਹੜਾ ਸੰਗਤਾਂ ਦੇ ਵੱਲੋਂ ਕੀਤਾ ਗਿਆ। ਇਹ ਕਿਵੇਂ ਵੇਖਦੇ ਹੋ ਕਿ ਗੁਰੂ ਘਰ ਦੇ ਵਿੱਚ ਜਿਵੇਂ ਵੱਡੀ ਗਿਣਤੀ ਦੇ ਵਿੱਚ ਸੰਗਤ ਵੀ ਜੁੜੀ ਹੈ, ਪਰਮਾਤਮਾ ਦੀ ਕਿਰਪਾ ਹੈ?
ਉੱਨੀ ਸੌ ਬਾਨਵੇਂ ਤਰਿਆਨਵੇਂ ਤੋਂ ਸ਼ੁਰੂ ਹੋਈ ਆ ਸੰਗਤ, ਬਹੁਤ ਜ਼ਿਆਦਾ ਘੱਟ ਸੀ।
ਅੱਛਾ ਜੀ, ਬਾਨਵੇਂ ਤਰਿਆਨਵੇਂ।
ਬਾਨਵੇਂ ਤਰਿਆਨਵੇਂ ਉੱਨੀ ਸੌ, ਮੈਂ ਨੱਬੇ ਦਾ ਇੱਥੇ ਆਉਣਾ।
ਜੀ ਜੀ ਜੀ
ਪਹਿਲਾਂ ਤਾਂ ਇੱਥੇ ਬਹੁਤ ਸੰਗਤ ਘੱਟ ਸੀ, ਜੋੜਾ ਘਰ ਵੀ ਨਹੀਂ ਸੀ, ਆਮ ਇੱਥੇ ਜੋੜੇ ਲਾ ਕੇ ਚਲ ਜਾਂਦੇ ਸੀ।
ਜੀ
ਤੇ ਵਾਹਿਗੁਰੂ ਦੀ ਇੰਨੀ ਕਿਰਪਾ ਹੋਈ ਵੀ ਇੱਥੇ ਅਸੀਂ ਆਪਣੇ ਹੱਥੀਂ ਛੇ ਸੱਤ ਪੱਖੇ ਲਵਾਏ।
ਜੀ
ਇੱਕ ਪੱਖਾ ਵੀ ਨਹੀਂ ਸੀ, ਇੱਕ ਟੋਕਰਾ ਰੋਟੀਆਂ ਦਾ ਪੱਕਦਾ ਸੀ ਤੇ ਦੋ ਤਿੰਨ ਜਿਹੜੀਆਂ ਮਤਲਬ ਬਾਲਟੀਆਂ ਦਾਲ ਦੀਆਂ ਬਣਦੀਆਂ ਸੀ।
ਜੀ ਜੀ ਜੀ
ਬਾਬਾ ਦਰਸ਼ਨ ਸਿੰਘ ਦਾ ਇੰਨਾ ਇੱਥੇ ਸੰਯੋਗ ਦੇ ਨਾਲ ਮਨੋਂ ਤਨੋਂ ਉਹਨਾਂ ਨੇ ਸੇਵਾ ਕੀਤੀ ਆ, ਆਪ ਖੁਦ ਸੇਵਾ ਕਰਦੇ ਰਹੇ ਨੰਗੇ ਪੈਰੀਂ, ਅਜੇ ਤੱਕ ਵੀ ਉਹਨਾਂ ਦੀ ਸੇਵਾ ਜਿਹੜੀ ਉਸੇ ਤਰ੍ਹਾਂ ਚੱਲਤ ਆ। ਤੇ ਸੰਗਤ ਆਉਂਦੀ ਆ, ਸੰਗਤ ਆ ਕੇ ਸੇਵਾ ਕਰਦੀ ਆ, ਨਾਲ ਨਾਲ ਸੰਗਤ ਜੁੜਦੀ ਆ ਵਾਹਿਗੁਰੂ।
ਜੀ ਜੀ
ਤੇ ਸੰਗਤ ਦੇ ਨਾਲ ਹੀ ਤੁਹਾਨੂੰ ਪਤਾ ਫਿਰ ਸਾਰਾ ਕੁਝ ਹੁੰਦਾ। ਹੁਣ ਇਸ ਟਾਈਮ ਵਾਹਿਗੁਰੂ ਦੀ ਕਿਰਪਾ ਇੰਨੀ ਹੋਈ ਵੀ ਇੱਧਰ ਦਰਬਾਰ ਸਾਹਿਬ ਉੱਨੀ ਸੌ ਸੱਤ ਦੇ ਵਿੱਚ ਇਹ ਵੱਡਾ ਕੀਤਾ।
ਜੀ ਜੀ ਜੀ।
ਉਸ ਤੋਂ ਬਾਅਦ ਅੱਠ ਅਸੀਂ ਬਾਹਰ ਸੰਗਤ ਨੇ ਸਾਨੂੰ ਕਿਹਾ ਵੀ ਸੇਵਾ ਲੈਣ ਆਓ ਬਾਬਾ ਜੀ ਨੂੰ। ਬਾਬਾ ਜੀ ਨੇ ਬਾਹਰ ਸੰਗਤ ਵਾਸਤੇ ਗੱਡੀਆਂ ਦਿੱਤੀਆਂ। ਪਹਿਲਾਂ ਇੱਕੋ ਗੱਡੀ ਆਈ, ਫਿਰ ਦੋ ਹੋਈਆਂ। ਸਮਾਂ ਪੈ ਕੇ ਸਮਾਂ ਟੂ ਸਮੇਂ ਦੇ ਨਾਲ ਹੀ ਗੱਡੀਆਂ ਜਿਹੜੀਆਂ ਵਾ, ਬਾਬਾ ਜੀ ਦੀ ਇੰਨੀ ਕਿਰਪਾ ਬਾਬਾ ਦੀਪ ਸਿੰਘ ਦੀ ਤੇ ਬਾਬੇ ਦਰਸ਼ਨ ਸਿੰਘ ਦਾ ਇੰਨਾ ਸੰਯੋਗ ਆ। ਮੇਰੇ ਹਿਸਾਬ ਮੁਤਾਬਕ ਤੇ ਜਿੰਨਾ ਕੁ ਮੈਂ ਵੇਖ ਸਕਿਆ ਇੱਥੇ ਹੋਰ ਏਰੀਏ ਦੇ ਵਿੱਚ ਕੋਈ ਵੀ ਇੰਨੀ ਤਰੱਕੀ ਨਹੀਂ ਹੋਈ ਜਿੰਨੀ ਟਾਹਲਾ ਸਾਹਿਬ ਦੀ ਸੇਵਾ ਕਰਦਿਆਂ ਸੰਗਤ ਦੀ ਵੀ ਤਰੱਕੀ ਹੋਈ ਤੇ ਗੁਰੂ ਮਹਾਰਾਜ ਦੀ ਤੇ ਸੇਵਾ ਕਰਦਿਆਂ ਹੋਣੀ। ਦੇਖੋ ਜੀ, ਬਾਬਾ ਦੀਪ ਸਿੰਘ ਨੇ, ਜੇ ਬਾਬੇ ਦੀਪ ਸਿੰਘ ਦੇ ਇਤਿਹਾਸ ਬਾਰੇ ਤੇ ਸਾਰੀ ਭਲੀ ਭਾਂਤ ਸੰਗਤ ਜਾਣਦੀ ਆ।
ਜੀ ਜੀ ਜੀ।
ਬਾਬਾ ਜੀ ਇੱਕ ਸੌ ਦੇ ਇੱਕ ਪਾਠ ਜਿਹੜਾ ਸੀ ਉਹ ਜਪਜੀ ਸਾਹਿਬ ਦਾ ਨਿੱਤ ਕਰਦੇ ਸੀ।
ਜੀ ਜੀ।
ਉਹਨਾਂ ਦੀ ਇੰਨੀ ਮਤਲਬ ਬਾਕੀ ਜਿਹੜਾ ਜੰਗ ਯੁੱਧ ਕੀਤਾ, ਲੰਮੀ ਸਟੋਰੀ ਆਪਾਂ ਸੁਣਾਈ ਆ ਤੇ ਸਾਰੀ ਸੰਗਤ ਜਾਣਦੀ ਆ, ਆਪਾਂ ਦੇ ਏਡੇ ਪ੍ਰਚਾਰਕ ਹੈ ਨਹੀਂ ਗੇ ਹਨਾ ਵੀ ਸਾਰੀ ਸਟੋਰੀ ਦੱਸੀਏ ਤੇ ਮੇਰੇ ਹਿਸਾਬ ਨਾਲ ਘੰਟਾ ਡੇਢ ਘੰਟਾ ਤੇ ਵੈਸੇ ਵੀ ਲੱਗ ਸਕਦਾ।
ਜੀ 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 ਜੀ
ਪਰ ਇਹ ਆ ਵੀ ਜਿੰਨੀ ਬਾਬਾ ਜੀ ਦੀ ਤਪੱਸਿਆ ਸੀ, ਜਿੰਨੀ ਉਹਨਾਂ ਭਗਤੀ ਕੀਤੀ ਸੀ, ਉਹਦਾ ਫਲ ਸੰਗਤ ਨੂੰ ਮਿਲਦਾ ਵਾ। ਹੁਣ ਸੰਗਤ ਆ ਕੇ ਜਿਸ ਤਰ੍ਹਾਂ ਲੱਗਦੇ ਆ, ਆਪ ਬਾਬਾ ਜੀ ਦਰਬਾਰ ਇੱਥੋਂ ਸੀਸ ਇੱਥੇ ਲੱਥਾ ਸੀ, ਪਤਾ ਹੀ ਆ ਸਾਰਿਆਂ ਨੂੰ।
ਜੀ ਜੀ
ਅੱਜ ਉਹਦਾ ਹੋ ਗਿਆ, ਤਲੀ ਤੇ ਰੱਖ ਕੇ ਦਰਬਾਰ ਸਾਹਿਬ ਗਏ, ਉੱਥੇ ਜਾ ਕੇ ਮੱਥਾ ਟੇਕਿਆ, ਆਪਣਾ ਬਚਨ ਅਟਲ ਕੀਤਾ। ਇਸੇ ਤਰ੍ਹਾਂ ਹੀ ਜਿਹੜੇ ਸੰਗਤ ਮੰਨਦੇ ਉਹਨਾਂ ਦੇ ਬਚਨ ਅਟਲ ਹੁੰਦੇ ਆ। ਗੁਰੂ ਮਹਾਰਾਜ ਬਾਣੀ ਦੇ ਨਾਲ ਹੀ ਜੋੜਦੇ, ਬਾਣਾ ਬਾਣੀ ਦੇ ਨਾਲ ਬਾਬਾ ਦੀਪ ਸਿੰਘ ਦੇ ਨਾਲ ਜੋੜਿਆ। ਤੇ ਸਾਨੂੰ ਸੰਗਤ ਨੂੰ ਮੈਂ ਇਹ ਵੀ ਦੱਸਣਾ ਚਾਹੁੰਦਾ ਵਾਂ ਵੀ ਨਸ਼ਿਆਂ ਨੂੰ ਤਿਆਗੀਏ, ਬਾਣੀ ਦੇ ਨਾਲ ਪਿਆਰ ਕਰੀਏ, ਧੰਨ ਧੰਨ ਬਾਬਾ ਦੀਪ ਸਿੰਘ ਦੇ ਦਰ ਤੇ ਆਈਏ ਤੇ ਮੂੰਹ ਮੰਗੀਆਂ ਮੁਰਾਦਾਂ ਪਾਈਏ।
ਜੀ। ਸੋ ਬਹੁਤ ਬਹੁਤ ਧੰਨਵਾਦ ਤੁਸੀਂ। ਮੈਂ ਚਾਹਾਂਗਾ ਤਸਵੀਰ ਇਹ ਵੀ ਵਿਖਾਈ ਜਾਵੇ ਬਾਬਾ ਜੀ ਉਹਨਾਂ ਦੀ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਸੇਵਾ ਅ, ਦੇ ਦੌਰਾਨ ਜਿਹੜਾ ਹੈ ਉਹ ਇਸ ਵੇਲੇ ਸੇਵਾ ਦੇ ਵਿੱਚ ਨੇ। ਸੋ ਅਜਿਹੇ ਗੁਰੂ ਅ, ਘਰ ਦੇ ਵਿੱਚ ਵੀ ਅਜਿਹੇ ਸਿੰਘਾਂ ਦੇ ਵੀ ਦਰਸ਼ਨ ਜਿਹੜੇ ਨੇ ਹੁੰਦੇ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਫਤਿਹ।
ਸੋ ਉਹਨਾਂ ਨੇ ਅ, ਬਹੁਤੇ ਵਿਚਾਰ ਆਪਣੇ ਨਹੀਂ ਰੱਖੇ, ਲੇਕਿਨ ਫਤਿਹ ਬੁਲਾਈ ਹੈ। ਪਰ ਮੈਂ ਫਿਲਹਾਲ ਕੈਮਰਾਮੈਨ ਸਾਥੀ ਨੂੰ ਕਹਾਂਗਾ ਅ, ਗੁਰੂ ਘਰ ਦੀ ਤਸਵੀਰ ਜਿਹੜੀ ਹੈ ਉਹ ਵਿਖਾ ਦਿੱਤੀ ਜਾਵੇ। ਅਸੀਂ ਹਰ ਕਵਰੇਜ ਵੀ ਜਿਹੜੀ ਹੈ ਉਹ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਹਿੰਦੇ ਹਾਂ ਅਤੇ ਤੁਸੀਂ ਤਸਵੀਰ ਜਿਹੜੀ ਗੁਰੂ ਘਰ ਦੀ ਵੇਖ ਸਕਦੇ ਹੋ ਕਿ ਗਰਮੀ ਦੇ ਬਾਵਜੂਦ ਅੱਜ ਬਾਰਿਸ਼ ਪੈਣ ਤੋਂ ਬਾਅਦ ਪੂਰਾ ਹੁਮਸ ਹੈ ਵੀ ਜਿਹੜੀ ਗਰਮੀ ਬਹੁਤ ਹੈ ਹੋਈ ਹੈ ਬਾਰਿਸ਼ ਪੈਣ ਤੋਂ ਬਾਅਦ ਵੀ, ਲੇਕਿਨ ਗੁਰੂ ਘਰ ਦੇ ਵਿੱਚ ਸੰਗਤ ਦੀਆਂ ਭਾਵਨਾਵਾਂ, ਸੰਗਤ ਦੀ ਅ, ਜਿਹੜੀ ਸ਼ਰਧਾ ਹੈ ਉਹ ਨਹੀਂ ਘਟੀ। ਗਰਮੀ ਅ, ਜਿੰਨੀ ਮਰਜ਼ੀ ਅ, ਵੱਧ ਗਈ ਹੈ, ਲੇਕਿਨ ਗੁਰੂ ਘਰ ਦੇ ਨਾਲ ਸੰਗਤਾਂ ਦਾ ਪਿਆਰ ਜਿਹੜਾ ਉਹ ਵੱਧ ਵੇਖਣ ਨੂੰ ਮਿਲ ਰਿਹਾ। ਤਾਂ ਤਸਵੀਰ ਤੁਹਾਡੇ ਨਾਲ ਜਿਹੜੀ ਹੈ ਉਹ ਅਸੀਂ ਸਾਂਝੀ ਕਰ ਰਹੇ ਹਾਂ। ਸੋ ਤੁਸੀਂ ਸੋ ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Amritsar.